ਤੇ ਡਾਕੂਮੈਂਟ ਭੇਜਦਾ ਫਿਰ। ਡਾਕੂਮੈਂਟ। ਬਾਬਾ, ਇੱਕ ਤਰੀਕ 10। ਇਹ ਸਰਪੰਚ ਸਾਹਿਬ ਨੇ ਪਿੰਡ।
ਬਹੁਤ ਮਾੜੀ ਗੱਲ ਹੋਈ।
ਮੇਰਾ ਨਾਂ ਜਗਤਾਰ ਸਿੰਘ ਆ। ਮੈਂ ਬਤੌਰ ਲੱਖੂਵਾਲ ਦਾ ਸਰਪੰਚ ਹਾਂ ਤੇ ਅਸੀਂ ਪਿੰਡ 'ਚ ਵੀ ਅਸੀਂ ਵਰਕਰੀ ਕਰਨ ਦੇ ਹਾਂ, ਇਹ ਵੀ ਆਪਣਾ ਇੱਕ ਸਲਾਹ ਮਸ਼ਵਰਾ ਕਰਨ ਦੇ ਇੱਥੇ ਵੋਟਾਂ ਦਾ। ਤੇ ਇੱਧਰੋਂ ਹਮਲਾਵਰ ਆਏ, ਇੱਧਰੋਂ ਆਇਆ ਸਾਈਡ ਤੋਂ, ਫਤਿਹਾਲ ਰੋਡ ਤੋਂ, ਤੇ ਇਹਨਾਂ ਨੇ ਆਣ ਕੇ ਮਤਲਬ ਉਹਦੇ ਪਿੱਛੋਂ ਦੀ ਗੱਡੀ ਖਲੋਤੀ, ਗੱਡੀ ਦੇ ਉਹਲੇ ਆਣ ਕੇ ਉਹਨਾਂ ਨੇ ਉਹਦੇ ਅੱਠ ਗੋਲੀਆਂ ਮਾਰਤੀਆਂ।
ਕਿੰਨੇ ਜਣੇ ਜ਼ਖਮੀ ਹੋਏ ਨੇ?
ਜ਼ਖਮੀ ਚ ਚਾਰ ਬੰਦੇ ਜ਼ਖਮੀ ਹੋਏ ਜੀ।
ਇੱਥੋਂ ਦੇ ਹੀ ਸੀ ਉਹ ਵੀ?
ਉਹ ਸਾਡੇ ਪਿੰਡ ਦੇ ਸੀ।
ਤਾਂ ਹੁਣ ਜਿਹੜਾ ਅੱਜ ਚੋਣਾਂ ਸੀ, ਬਾਈਕਾਟ ਕੀਤਾ, ਕੀ ਕਾਰਨ?
ਉਹ ਚੋਣਾਂ ਜੀ ਸਾਡਾ ਭਤੀਜਾ ਲੱਗਦਾ ਹੈ, ਤਾਂ ਅਸੀਂ ਉਸ ਸੰਬੰਧ 'ਚ ਅਸੀਂ ਆਪਣਾ ਇਹਦਾ ਬਾਈਕਾਟ ਕੀਤਾ।
ਪੂਰੇ ਪਿੰਡ ਵੱਲੋਂ?
ਸਾਰੇ ਪਿੰਡ ਵੱਲੋਂ ਬਾਈਕਾਟ ਕਰਤਾ ਹੈ।
ਅਨਾਉਂਸਮੈਂਟ ਵੀ ਕੀਤੀ?
ਅਨਾਉਂਸਮੈਂਟ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕੀਤੀ ਵੀ ਨਹੀਂ ਆ ਵੋਟ ਨਹੀਂ ਕੋਈ ਪਾਉਣੀ।
ਕੀ ਕਾਰਨ ਮੰਨਦੇ ਜੀ?
ਹਾਂਜੀ?
ਕੀ ਕਾਰਨ ਕੀ ਲੱਗਦਾ?
ਕਾਰਨ ਦਾ ਨਹੀਂ ਕੋਈ ਸਮਝ ਲੱਗੀ ਸਾਨੂੰ ਕੀ ਕਾਰਨ ਬਣਿਆ। ਹਨੇਰੇ ਬੰਦੇ ਆਏ, ਫਾਇਰ ਕਰਦੇ ਕਰਦੇ ਉਹ ਮੋੜ ਤੱਕ ਫਾਇਰ ਕਰਦੇ ਕਰਦੇ ਚਲ ਗਏ ਆ। ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ।
ਪਿੰਡ 'ਚ ਪੁਲਿਸ ਵੀ ਮੌਜੂਦ ਸੀ ਉਸ ਟਾਈਮ?
ਹਾਂਜੀ, ਨਹੀਂ, ਦੂਜੇ ਜਿਹੜੇ ਆਏ ਉਹਦੇ ਨਾਲ ਚੋਣਾਂ ਵਾਲਿਆਂ ਦੇ, ਮਤਲਬ ਜਿਹੜੇ ਸਟਾਫ ਆਉਂਦਾ, ਉਹਦੇ ਨਾਲ ਤਿੰਨ ਚਾਰ ਮੁਲਾਜ਼ਮ ਹੈਗੇ ਸੀ।
ਪੋਲਿੰਗ ਸਟੇਸ਼ਨ ਤੋਂ ਕਿੰਨੀ ਦੂਰ ਕਤਲ ਹੋਇਆ ਜੀ?
ਇੱਥੇ ਕਤਲ ਹੋਇਆ ਜੀ।
ਕਿੰਨੀ ਦੂਰ ਹੈ ਪੋਲਿੰਗ?
ਇੱਥੋਂ ਮੇਰੇ ਖਿਆਲ ਹੈ ਵੀ ਕੋਈ ਤਕਰੀਬਨ 3 ਕਿੱਲੇ ਹਟਵੇਂ, 3 ਕਿੱਲੇ ਹਟਵਾਂ ਬੂਥ ਤੋਂ ਮਤਲਬ ਕਤਲ ਹੋਇਆ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਨੇ ਵੀ ਚਲੋ ਜਿਹੜਾ ਇਹ ਹੋ ਗਿਆ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ ਤੇ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ।
ਹੁਣ ਤੱਕ ਕਿੰਨੇ ਲੋਕਾਂ ਨੇ ਪਿੰਡ 'ਚ ਵੋਟ ਪਾਈ? ਪਤਾ ਲੱਗਾ ਤਿੰਨ ਕੁ ਜਣਿਆਂ ਨੇ ਸ਼ਾਇਦ ਪਾਈ।
ਨਹੀਂ, ਕਿਸੇ ਨੇ ਵੋਟ ਪਾਈ ਜੀ।
ਤਿੰਨ ਜਣੇ ਪਤਾ ਲੱਗਾ ਕਿ ਉੱਥੇ ਪਾਈ।
ਨਹੀਂ, ਕੋਈ ਨਹੀਂ ਵੋਟ ਪਾਉਣ ਨਹੀਂ ਆਇਆ ਕੋਈ।
ਦੱਸਿਆ ਤਿੰਨ ਵਜੇ ਲੋਕਾਂ ਨੇ ਵੋਟ ਪਾਈ ਹੈ।
ਪਤਾ ਨਹੀਂ ਕਿਹੜਾ ਕਿਹੜਾ ਪਾ, ਚਲੋ ਪਾ ਗਿਆ ਕੋਈ ਤੇ ਪਰ ਪੂਰਨ ਬਾਈਕਾਟ, ਕੋਈ ਕਿਸੇ ਬੰਦੇ ਵੋਟ ਨਹੀਂ ਪਾਈ।
ਉਹਦਾ ਪੂਰਨ ਬਾਈਕਾਟ ਹੈ?
ਠੀਕ।
ਹਾਂਜੀ।
ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਕੱਲ੍ਹ। ਅਸੀਂ ਸਾਰੇ ਪੋਲ ਪ੍ਰੋਸੈਸ 'ਚ ਬਿਜ਼ੀ ਸੀਗੇ ਮੁੰਡੇ ਦੀ ਜਾਨ ਗਈ ਹੈ। ਅਸੀਂ ਪਰਚਾ ਦਰਜ ਕਰ ਲਿਆ, ਤਫਤੀਸ਼ ਅਸੀਂ ਸ਼ੁਰੂ ਕਰਤੀ ਹੈ। ਰੈਸਟ ਅਸ਼ੋਰਡ, ਕੇਸ ਟ੍ਰੇਸ ਹੋਏਗਾ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ ਔਰ ਜੋ ਉਹਨਾਂ ਨੂੰ ਯੋਗ ਸਜ਼ਾ ਹੈਗੀ ਆ ਉਹ ਅਸੀਂ ਦਿਆਂਗੇ।
ਕਤਲ ਦੇ ਪਿੱਛੇ ਕੀ ਕਾਰਨ ਸਾਹਮਣੇ ਆਇਆ? ਕੋਈ ਪੁਰਾਣੀ ਰੰਜਿਸ਼ ਹੈ ਕੀ
ਉਹ ਵੈਰੀਫਾਈ ਕਰ
ਹਜੇ ਅਸੀਂ
ਕਾਰਨ?
ਰਹੇ ਆ ਸਾਰਾ, ਤਸਦੀਕ ਕਰ ਰਹੇ ਆ ਸਾਰਾ।
ਤਫਤੀਸ਼ ਸ਼ੁਰੂ ਕੀਤੀ ਹੈ ਜੀ, ਹਜੇ ਤੁਹਾਨੂੰ ਕਰਕੇ ਜਦੋਂ ਅਸੀਂ ਬੰਦੇ ਫੜਾਂਗੇ ਸਾਰਾ ਕੁਝ ਤੁਹਾਡੇ ਅੱਗੇ ਲਿਆਵਾਂਗੇ।
ਸਰ, ਕੋਈ ਗੈਂਗ ਵੀ ਸਾਹਮਣੇ ਆਇਆ, ਕੋਈ ਇਸ ਤਰ੍ਹਾਂ ਦੀ ਕੋਈ
ਕਿਸੇ ਨੇ ਜ਼ਿੰਮੇਵਾਰੀ
ਦੇਖੋ,
ਸਕਰੀਨਸ਼ਾਟ ਵੀ ਵਾਇਰਲ ਹੋ ਰਹੇ ਨੇ
ਲਿੱਤੀ ਹੈ?
ਕਈ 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 ਗੱਲਾਂ ਨੇ, ਕਈ ਕੁਝ ਚੱਲ ਰਿਹਾ, ਲੇਕਿਨ ਰੈਸਟ ਅਸ਼ੋਰਡ ਹਜੇ ਅਸੀਂ
ਇੰਸਟਾਗ੍ਰਾਮ।
ਵੈਰੀਫਾਈ ਕਰ ਰਹੇ ਆ।
ਕੋਈ ਕਮੈਂਟ ਨਹੀਂ ਕਰ ਸਕਦੇ ਜਦ ਤੱਕ ਅਸੀਂ ਤਫਤੀਸ਼ ਆਪਣੀ ਨਾ ਕਰ ਲਈਏ, ਅਸੀਂ ਬੰਦੇ ਨਾ ਫੜ ਲਈਏ, ਅਸੀਂ ਕਿਸੇ ਨਤੀਜੇ ਤੇ ਨਾ ਪਹੁੰਚੀਏ। ਅਸੀਂ ਜਦੋਂ
ਸਰ, ਮੈਂ
ਤੁਸੀਂ ਪਿੰਡ
ਪਹੁੰਚਾਂਗੇ।
ਤੁਹਾਨੂੰ ਦੱਸਾਂ, ਬੰਬਈਆ ਗਰੁੱਪ ਨੇ ਇੰਸਟਾਗ੍ਰਾਮ ਤੇ ਲਿਆ ਵਾ।
ਵਿੱਚ ਪਹੁੰਚੇ ਹੋ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਵੋਟ ਦਾ
ਹਾਂਜੀ,
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਨਹੀਂ, ਕੋਈ
ਬੰਬਈਆ ਗਰੁੱਪ ਨੇ ਇੰਸਟਾਗ੍ਰਾਮ ਤੇ ਲਿਆ ਵਾ।
ਤੁਸੀਂ ਪਿੰਡ ਪਹੁੰਚੇ ਹੋ, ਅਪੀਲ ਕੀਤੀ ਹੈ ਕਿ ਵੋਟ ਦਾ ਇਸਤੇਮਾਲ ਕਰੋ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ।
ਦੇਖੋ ਜੀ, ਅਸੀਂ ਤਾਂ ਚਾਹੁੰਦੇ ਵੀ ਲੋਕਤੰਤਰ ਆਏ, ਅੱਜ ਇਹ ਲੋਕਤੰਤਰ ਦਾ ਪਰਵ ਹੈ, ਸਾਰੇ ਪਾਸੇ VOTING ਹੋ ਰਹੀ ਆ। ਉਹਨਾਂ ਦੇ ਅਸੀਂ ਦੁੱਖ 'ਚ ਵੀ ਸ਼ਾਮਲ ਆ, ਸਾਨੂੰ ਵੀ ਅਫਸੋਸ ਇਸ ਚੀਜ਼ ਦਾ ਜੋ ਇਹਨਾਂ ਨੂੰ ਹੈਗਾ। ਤੋ ਬੀਇੰਗ ਅਫੀਸ਼ੀਅਲਸ, ਗਵਰਨਮੈਂਟ ਅਫੀਸ਼ੀਅਲਸ, ਅਸੀਂ ਤਾਂ ਇਹੀ ਰਿਕੁਐਸਟ ਕਰ ਸਕਦੇ ਹਾਂ। ਬਾਕੀ ਇਹ ਇਹਨਾਂ ਦੀ ਇੱਛਾ ਜੇ ਇਹਨਾਂ ਨੇ ਫੈਸਲਾ ਕੀਤਾ ਵੀ ਸਰ ਸਾਡੇ ਪਿੰਡ 'ਚ ਅਫਸੋਸ ਆ, ਸੋ ਸ਼ਾਇਦ ਅਸੀਂ VOTING ਨਾ ਕਰੀਏ। ਬਾਕੀ ਮੈਂ ਤਾਂ ਇਹੀ ਕਿਹਾ ਤੁਸੀਂ ਸੋਚ ਲਓ, ਕਰ ਲਓ। ਕਹਿੰਦੇ ਅਸੀਂ ਕਿਸੇ ਦਾ ਕਰ ਲੈਂਦੇ ਹਾਂ, ਬਟ ਵੋਟ ਪਾਉਣਾ ਨਾ ਪਾਉਣਾ ਉਹ ਇਹਨਾਂ ਦੀ ਮਰਜ਼ੀ ਆ। ਅਸੀਂ ਤਾਂ ਇਹ ਚਾਹੁੰਦੇ ਸੀ ਕਿ ਮਤਲਬ ਕਿਸੇ ਦਬਾਅ ਹੇਠ ਆ ਕੇ ਨਾ ਇਹ ਹੋਏ ਕਿ ਅਸੀਂ ਵੋਟ ਨਹੀਂ ਪਾਉਣੀ, ਬਟ ਅਗਰ ਇਹਨਾਂ ਦਾ ਪਿੰਡ ਦਾ ਸਾਂਝਾ ਫੈਸਲਾ ਹੈ, ਇਹਨਾਂ ਦੀ ਆਪਸੀ ਇਹ। ਹਾਂ ਨਹੀਂ, ਠੀਕ ਹੈ ਬੇਟਾ, ਵੀ are with you, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਠੀਕ ਹੈ ਨਾ, ਅਸੀਂ ਸਾਰੇ ਤੁਹਾਡੇ ਨਾਲ ਆ, ਤਾਂ ਕੋਈ ਐਸੀ ਗੱਲ ਨਹੀਂ।
ਸਾਡਾ ਸਾਰਾ ਪਿੰਡ ਹੀ ਇਹਦੇ ਨਾਲ ਆ ਜੀ। ਗਰੀਬਾਂ ਦਾ ਮਸੀਹਾ ਜੀ।
ਵੋਟ ਪਾਣਾ ਨਾ ਪਾਣਾ ਇਹ ਪਿੰਡ ਦਾ ਆਪਣਾ ਫੈਸਲਾ। ਅਸੀਂ ਤੇ ਰਿਕੁਐਸਟ ਕਰ ਸਕਦੇ ਸੀਗੇ, ਅਪੀਲ ਕਰ ਸਕਦੇ ਸੀਗੇ, ਅਸੀਂ ਆਪਣਾ ਫਰਜ਼ ਨਿਭਾਇਆ ਹੈਗਾ, ਅਸੀਂ ਉਹਨਾਂ ਨੂੰ ਸਮਝਾਇਆ ਵੀ ਹੈਗਾ, ਪਰ ਅੱਗੇ it is up to them.
ਕੀ ਵਿਸ਼ਵਾਸ ਦਵਾਇਆ, ਕਦੋਂ ਤੱਕ ਇਹਨਾਂ ਨੂੰ ਫੜ ਲਿਆ ਜਾਊਗਾ?
ਦੇਖੋ ਯਾਰ, ਕ੍ਰਾਈਮ 'ਚ ਕਦੇ ਵੀ ਕੋਈ ਟਾਈਮ ਬਾਉਂਡ ਕੰਮ ਨਹੀਂ ਹੁੰਦਾ।
ਨਹੀਂ, ਛੇਤੀ ਕਰ ਰਹੇ ਜੀ।
ਹੋਏ ਤਾਂ ਘੰਟੇ 'ਚ ਹੋ ਜੇ, ਨਾ ਹੋਏ 2 ਦਿਨ ਲੱਗ ਸਕਦੇ ਆ। ਬਟ ਰੈਸਟ ਅਸ਼ੋਰਡ ਕਿ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਏਗੀ, ਕੋਈ ਕਮੀ ਨਹੀਂ ਹੋਏਗੀ। ਅਸੀਂ ਪੂਰੇ ਜ਼ੋਰ ਨਾਲ, ਐਸਐਸ ਸਾਹਿਬ ਮੇਰੇ ਨਾਲ ਖੜੇ ਆ। ਰਾਤ ਦੇ ਅਸੀਂ ਇਸ ਚੀਜ਼ ਦੇ ਲੱਗੇ ਆ, ਨਹੀਂ ਕਿ ਅਸੀਂ ਇਸ ਚੀਜ਼ ਤੋਂ ਪਿੱਛੇ ਹੋ ਗਏ ਆ। We are on to it. ਚਾਹੇ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ, ਪਰ ਸਾਡੀ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ। ਜਿੰਨੀ ਛੇਤੀ ਸਾਡਾ ਕੇਸ ਟ੍ਰੇਸ ਹੋਏਗਾ, ਦੋਸ਼ੀ ਫੜੇ ਜਾਣਗੇ। ਤੁਹਾਨੂੰ ਪਤਾ ਹੀ ਪ੍ਰੈਸ ਦੇ ਭਰਾਵਾਂ ਨੂੰ ਬੁਲਾ ਕੇ ਹੀ ਦੱਸਣਾ ਹੁੰਦਾ, so we'll call you and we'll tell you also.
Thank you sir, thank you.